ਇਹਨਾਂ ਦੇ ਵਿੱਚ ਪੈਨ ਇਹਦੇ ਵਿੱਚ ਪੈਨ ਡਰਾਈਵ ਪੈਂਦੀ ਹੈ ਵੀਰੇ ਪੈਨ ਡਰਾਈਵ ਦੇ ਵਿੱਚ ਡਿਜ਼ਾਈਨ ਪੰਚ ਕੀਤਾ ਹੁੰਦਾ ਉਹ ਪੈਂਦਾ ਤੇ ਫਿਰ ਇਥੋਂ ਕਮਾੜ ਦਿੱਤੀ ਜਾਂਦੀ ਹੈ ਇਹਦੇ ਵਿੱਚ ਇਹਦੇ ਵਿੱਚ ਕਲਰ ਤੇ ਥ੍ਰੈਡ ਦੇ ਕਲਰ ਉਹ ਆਪ ਆਪਣੀ ਮਰਜ਼ੀ ਨਾਲ ਯੂਜ਼ ਕਰ ਸਕਦੇ ਆ ਤਨਾ ਘਿਆਰ ਤੋਂ ਸ਼ੁਰੂ ਕੀਤਾ ਸੀ ਕੱਪੜੇ ਦਾ ਕੰਮ ਜਸਟ ਪ੍ਰਿੰਟਰਡ ਸੂਟ ਸੀ ਤੇ ਬਰਕਾ ਵਾਲੇ ਸੂਟ ਹੁੰਦੇ ਸੀ ਜਿਵੇਂ ਜਿਵੇਂ ਪਿੰਡ ਦੇ ਵਿੱਚ ਸੇਲ ਹੋਈ ਜਾਂਦੇ ਮੈਂ ਉਦਾਂ ਉਦਾਂ ਥੋੜੇ ਥੋੜੇ ਲੈ ਆਉਂਦੀ ਸੀ ਫਿਰ ਜਦੋਂ ਇਹਨੇ ਥੋੜ ਸਰਪੰਚੀ ਤੋਂ ਥੋੜਿਆ ਫ੍ਰੀ ਹੋਇਆ ਫਿਰ ਅਸੀਂ ਕਾ ਆਨਲਾਈਨ ਵੀਡੀਓ ਪਾਈ ਉਸ ਵੀਡੀਓ ਨੇ ਮੈਨੂੰ ਕਾਫੀ ਵਧੀਆ ਚੰਗਾ ਰਿਸਪੌਂਸ ਦਿੱਤਾ ਫਿਰ ਉਸ ਦੇ ਵਿੱਚੋਂ ਮੈਂ ਆਨਲਾਈਨ ਵੀਡੀਓ ਪਾਉਂਦੀ ਗਈ ਤੇ ਉਹਦੇ ਨਾਲ ਮੇਰੇ ਆਰਡਰ ਪੂਰੇ ਹੁੰਦੇ ਗਏ ਸਾਨੂੰ ਤਾਂ ਕਿਸੇ ਨੇ ਵੀ ਨਹੀਂ ਸੀ ਕਿਹਾ ਵੀ ਕੋਈ ਚੰਗਾ ਰਿਸਪੌਂਸ ਆ ਕੋਈ ਤਾਂ ਸਾਨੂੰ ਕਹਿੰਦਾ ਸੀ ਤੁਹਾਡੇ ਮੀਆਂ ਬੀਵੀ ਚ ਲੜਾਈ ਹੋ ਜਾ ਕਰੋ ਇਹਦੇ ਨਾਲ ਇੱਕ ਜੈਂਟਸ ਦੀ ਲੋਡ ਆ ਤੁਸੀਂ ਇਕੱਲੇ ਰਹਿ ਜਾਓਗੇ ਉਹਨੇ ਤੁਹਾਡੇ ਨਾਲ ਹੈਲਪ ਨਹੀਂ ਕਰਾਉਣੀ ਕੋਈ ਕਹਿੰਦਾ ਸੀ ਬਸ ਕਪੜਾ ਉਹਨਾਂ ਕ ਲੇ ਆਉਣੇ ਆ ਉਹਨਾਂ ਕ ਸੇਲ ਕਰ ਦਿੰਨੇ ਆ ਕੋਈ ਸਾਨੂੰ ਪਤਾ ਨਹੀਂ ਲੱਗਦਾ ਹਾਂ ਵੀਰੇ ਪ੍ਰੋਫਿਟ ਰਹਿੰਦਾ ਆ ਪਰ ਸਹੀ ਜੀ ਗੱਲ ਦੱਸਦੇ ਆ ਇਹ ਮਸ਼ੀਨਾਂ ਜਿਹੜੀ ਇਹ ਐਕਸਪੋਰਟ ਦਾ ਚਾਈਨਾ ਤੋਂ ਹੁੰਦੀ ਆ ਇਹ ਲੈ ਕੇ ਆਪਾਂ ਲੁਧਿਆਣੇ ਤੋਂ ਆਂਦੀ ਆ ਇਹਦਾ ਰੇਟ ਆ 11 ਲੱਖ ਰੁਪਏ ਅੱਛਾ ਇਹ ਚਾਈਨਾ ਤੋਂ ਆਈ ਆ ਹਾਂਜੀ ਤੇ ਇਹ 11 ਲੱਖ ਰੁਪਏ ਦੀ ਹਾਂਜੀ ਇਹ ਸਾਰਾ ਸਿਸਟਮ ਲਾ ਕੇ ਆਪਾਂ ਨੂੰ ਕੱਪੜਾ ਰੀਲਸ ਵਗੈਰਾ ਦੇ ਹੋਇਦਾਂ ਰੀਲਾਂ ਪੀ ਆਨੇ ਮੋੜਦੀਆਂ ਇਹ ਸਾਰਾ ਆਪਾਂ ਨੂੰ 15-16 ਲੱਖ ਰੁਪਏ ਦੇ ਵਿੱਚ ਸਾਰਾ ਬਿਜ਼ਨਸ ਸਟਾਰਟ ਹੁੰਦਾ ਜੀ ਪਿੰਡ ਦੇ ਵਿੱਚੋਂ ਸੂਟ ਵਰਕ ਕਰਦਾਂਗੇ ਦੁਕਾਨਾ ਵਾਲਿਆਂ ਦੇ ਕਰਦਾਂਗੇ ਕੋਈ ਦੁਕਾਨਾ ਵਾਲਾ ਨਹੀਂ ਵੇ ਸੂਟ ਵਰਕ ਕਰਾਉਂਦਾ ਪਿੰਡ ਦੇ ਵਿੱਚੋਂ ਆਪਣਾ 500 ਘਰਾਂ 500 ਇੱਕ ਵਾਰ ਸੂਟ ਵਰਕ ਕਰਾ ਲਓ ਸਾਲ ਚ ਦੋ ਵਾਰ ਕਰਾ ਲਓ 1000 ਸੂਟ ਵਰਕ ਹੋ ਜੂ ਵੀਰੇ ਬਾਰ ਬਾਰ ਆਪਾਂ ਕਿਦੇ ਕਰੀ ਜਾਵਾਂਗੇ ਆਪਣੀ ਨੈਟਵਰਕਿੰਗ ਸਾਰੇ ਵਰਲਡ ਤੇ ਹੋਣੀ ਚਾਹੀਦੀ ਆ ਤਾਂ ਆਪਣਾ ਕੰਮ ਚੱਲਦਾ ਗਏ ਵੀਰੇ ਡ੍ਰੀਮ ਤਾਂ ਸਾਡਾ ਵੀ ਬਾਹਰ ਜਾਂਦੀ ਸੀ ਫਿਰ ਅਸੀਂ ਆਪਣੇ ਘਰ ਨੂੰ ਨਹੀਂ ਛੱਡ ਸਕੇ ਹਨਾ ਫਿਰ ਆਪਾਂ ਨੂੰ ਇੱਕ ਖੇਤੀਬਾੜੀ ਦੇ ਨਾਲ ਸਾਈਡ ਬਿਜ਼ਨਸ ਦਾ ਕਰਨਾ ਚਾਹੀਦਾ ਹਨਾ ਅੱਜ ਕੱਲ੍ਹ ਦੀਆਂ ਜ਼ਰੂਰਤਾਂ ਆਪਣੇ ਬੱਚਿਆਂ ਦੀਆਂ ਤਾਂ ਇਹ ਵੀ ਕੰਪਲੀਟ ਹੁੰਦੀਆਂ ਨੇ ਜੇ ਆਪਾਂ ਇੱਕ ਸਾਈਡ ਬਿਜ਼ਨਸ ਕਰਾਂਗੇ ਸਰਸਿਕਾ ਕੁਝ ਨਵੇਂ ਸਫਲ ਟੈਲੀਵਿਜ਼ਨ ਨਾਲ ਪਾਇਆ ਜੋ ਕੁਰੇਵਾ ਅੱਜ ਦੀ ਕਹਾਣੀ ਬੇਹੱਦ ਖਾਸ ਹੋਵੇਗੀ ਅਜ ਇੱਕ ਭੈਣ ਨਾ ਬਣਾਉਣ ਲੱਗੀਆਂ ਜੋ ਪੰਜਾਬ ਦੇ ਵਿੱਚ ਰਹਿ ਕੇ ਅਮਰੀਕਾ ਕੈਨੇਡਾ ਵਰਗੇ ਵਧੀਆ ਦੇਸ਼ਾਂ ਤੋਂ ਆਰਡਰ ਵੀ ਲੈ ਰਹੀ ਹੈ ਤੇ ਆਪਣਾ ਨਾਮ ਵੀ ਬਣਾ ਰਹੀ ਹੈ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਪੈਣੀ ਸਭ ਤੋਂ ਪਹਿਲਾਂ ਸਰਸਿਕਾ ਜੀ ਪੈਣੀ ਸਭ ਤੋਂ ਪਹਿਲਾਂ ਤਾਂ ਤੁਹਾਡੇ ਇੱਕ ਕੰਮ ਬਾਰੇ ਦੱਸੋ ਇਹ ਜਿਹੜਾ ਕੰਮ ਹੈ ਸਲਾਈ ਕਢਾਈ ਵਾਲਾ ਪਹਿਲਾਂ ਔਰਤਾ ਇੱਕ ਸੂਈ ਦੇ ਨਾਲ ਕਰਦੀਆਂ ਹੁੰਦੀਆਂ ਸੀ ਇਹ ਹੁਣ ਕੰਮ ਸੌਖਾ ਹੋ ਗਿਆ ਏ ਫਿਰ ਕਿੱਥੋਂ ਦਿਮਾਗ ਚ ਆਇਆ ਵੀ ਆਪਾਂ ਇਹ ਕੰਮ ਕਰ ਲਈਏ ਪਹਿਲਾਂ ਵੀ ਜਦੋਂ ਮੇਰਾ ਛੋਟਾ ਜਿਹਾ ਬਿਜ਼ਨਸ ਸੀ ਮੈਂ 10-15 ਕ ਹਜ਼ਾਰ ਤੋਂ ਸ਼ੁਰੂ ਕੀਤਾ ਸੀ ਕੱਪੜੇ ਦਾ ਕੰਮ ਜਸਟ ਪ੍ਰਿੰਟਰਡ ਸੂਟ ਸੀ ਤੇ ਵਰਕ ਵਾਲੇ ਸੂਟ ਹੁੰਦੇ ਸੀ ਜਿਵੇਂ ਜਿਵੇਂ ਪਿੰਡ ਦੇ ਵਿੱਚ ਸੇਲ ਹੋਈ ਜਾਂਦੇ ਮੈਂ ਉਦਾਂ ਉਦਾਂ ਥੋੜੇ ਥੋੜੇ ਲੈ ਆਉਂਦੀ ਸੀ ਫਿਰ ਜਦੋਂ ਇਹਨੇ ਥੋੜੇ ਸਰਪੰਚੀ ਤੋਂ ਥੋੜੇ ਜਿਹਾ ਫ੍ਰੀ ਹੋਏ ਫਿਰ ਅਸੀਂ ਕਾ ਆਨਲਾਈਨ ਵੀਡੀਓ ਪਾਈ ਉਸ ਵੀਡੀਓ ਨੇ ਮੈਨੂੰ ਕਾਫੀ ਵਧੀਆ ਚੰਗਾ ਰਿਸਪੌਂਸ ਦਿੱਤਾ ਫਿਰ ਉਸ ਦੇ ਵਿੱਚੋਂ ਮੈਂ ਆਨਲਾਈਨ ਵੀਡੀਓ ਪਾਉਂਦੀ ਗਈ ਤੇ ਉਹਦੇ ਨਾਲ ਮੇਰੇ ਆਰਡਰ ਪੂਰੇ ਹੁੰਦੇ ਗ ਕਣ ਇਹ ਜਿਹੜੀ ਮਸ਼ੀਨ ਆ ਆਪਾਂ ਮਸ਼ੀਨ ਬਾਰੇ ਵੀ ਝਾਤ ਪਾਉਂਦੇ ਆ ਹਨਾ ਆ ਮਸ਼ੀਨ ਬਾਰੇ ਵੀ ਦੱਸੋ ਸਾਨੂੰ ਇਹ ਜਿਹੜੀ ਮਸ਼ੀਨ ਆ ਇਹ ਮਸ਼ੀਨ ਕਿਸ ਤਰ੍ਹਾਂ ਕੰਮ ਕਰਦੀ ਐ ਤੇ ਇਹ ਮਸ਼ੀਨ ਕਿੱਥੋਂ ਲੈਂਦੀ ਐ ਇਹ ਕਿਵੇਂ ਆ ਕੋਈ ਜੇ ਕੋਈ ਕੰਮ ਕਰਨਾ ਚਾਹੁੰਦਾ ਉਹ ਕਿਵੇਂ ਲਿਆ ਇਹ ਵੀਰੀ ਮਸ਼ੀਨਾਂ ਜਿਹੜੀ ਇਹ ਐਕਸਪੋਰਟ ਤਾਂ ਚਾਈਨਾ ਤੋਂ ਹੁੰਦੀ ਆ ਇਹ ਲੈ ਕੇ ਆਪਾਂ ਲੁਧਿਆਣੇ ਤੋਂ ਆਂਦੀ ਆ ਇਹਦਾ ਰੇਟ ਆ 11 ਲੱਖ ਰੁਪਏ ਅੱਛਾ ਇਹ ਚਾਈਨਾ ਤੋਂ ਆਈ ਆ ਹਾਂਜੀ ਤੇ ਇਹ 11 ਕੁ ਲੱਖ ਰੁਪਏ ਦੀ ਹੈ ਹਾਂਜੀ ਇਹ ਸਾਰਾ ਸਿਸਟਮ ਲਾ ਕੇ ਆਪਾਂ ਨੂੰ ਕੱਪੜਾ ਰੀਲਸ ਵਗੈਰਾ ਦੇਖੋ ਇਹਦਾ ਰੀਲਾਂ ਭੀਆਂ ਨੇ ਮੋੜਦੀਆਂ ਇਹ ਸਾਰਾ ਆਪਾਂ ਨੂੰ 15-16 ਲੱਖ ਰੁਪਏ ਦੇ ਵਿੱਚ ਸਾਰਾ ਬਿਜ਼ਨਸ ਸਟਾਰਟ ਹੁੰਦਾ ਜੀ ਠੀਕ ਹੈ ਜਿਵੇਂ ਜਿਵੇਂ ਆਪਾਂ ਰੀਲਾ ਦੇਖਦੇ ਆਂ ਇਹ ਫਿਰ ਰੀਲਾ ਜਿਵੇਂ ਬੱਕਰੀਆਂ ਤੇ ਫਿਰ ਧਾਗਾ ਵੀ ਵੱਖਰਾ ਹੀ ਹੁੰਦਾ ਨਹੀਂ ਵੀਰੇ ਇਹ ਸਾਰੀਆਂ ਇੱਕ ਬ੍ਰਾਂਡ ਦੀਆਂ ਹੁੰਦੀਆਂ ਨੇ ਹਾਂ ਸਾਰੀਆਂ ਮੋਰ ਕੰਪਨੀ ਹਾਂ ਠੀਕ ਹੈ ਵੀ ਹੋ ਬਸ ਇਹਦੇ ਵਿੱਚ ਕਲਰ ਅਲੱਗ-ਅਲੱਗ ਆ ਜਾਂਦੇ ਨੇ ਹਾਂਜੀ ਜੀ ਤੇ ਇਹ ਆ ਜਿਹੜਾ ਆਪਾਂ ਸਾਹਮਣੇ ਦੇਖ ਰਹੇ ਹਾਂ ਸਕਰੀਨ ਦੇਖ ਰਹੇ ਹਾਂ ਇਹ ਇੱਥੋਂ ਕਮਾਂਡ ਦਿੱਤੀ ਜਾਂਦੀ ਹੈ ਹਾਂ ਇਹਨੂੰ ਇੱਥੋਂ ਕਮਾਂਡ ਦਿੱਤੀ ਜਾਂਦੀ ਹੈ ਇਹਦੇ ਵਿੱਚ ਪੈਨ ਇਹਦੇ ਵਿੱਚ ਪੈਨ ਡਰਾਈਵ ਪੈਂਦੀ ਹੈ ਵੀਰੇ ਪੈਨ ਡਰਾਈਵ ਦੇ ਵਿੱਚ ਡਿਜ਼ਾਈਨ ਪੰਚ ਕੀਤਾ ਹੁੰਦਾ ਉਹ ਪੈਂਦਾ ਤੇ ਫਿਰ ਇੱਥੋਂ ਕਮਾਂਡ ਦਿੱਤੀ ਜਾਂਦੀ ਹੈ ਇਹਦੇ ਵਿੱਚ ਇਹਦੇ ਵਿੱਚ ਕਲਰ ਤੇ ਥ੍ਰੈਡ ਦੇ ਕਲਰ ਉਹ ਆਪ ਆਪਣੀ ਮਰਜ਼ੀ ਨਾਲ ਯੂਜ਼ ਕਰ ਸਕਦੇ ਆ ਪੈਨ ਡਰਾਈਵ ਪਾ ਕੇ ਦਿਖਾ ਦਿਓ ਦੱਸ ਸਕਦੇ ਆ ਇਹ ਜਿਹੜਾ ਇਹ ਪੈਂਡਰਾਈਵ ਇਹ ਆਲਰੇਡੀ ਇੱਧਰ ਪਈ ਹੋਈ ਆ ਇਹਦੇ ਵਿੱਚ ਡਿਜ਼ਾਈਨ ਬਣੇ ਹੁੰਦੇ ਆ ਸਾਰੇ ਪੰਜ ਕੀਤੇ ਹੋਏ ਹਨ ਅੱਛਾ ਇੱਥੇ ਪੈਂਡਰਾਈਵ ਲਾ ਦੇਣੀ ਆ ਹਾਂਜੀ ਤੇ ਇੱਥੋਂ ਆਏ ਟੱਚ ਕਰ ਦੇਣਾ ਹਾਂਜੀ ਆ ਦੇਖੋ ਆ ਜੀ ਸਾਰਾ ਇਹਦੇ ਨਾਲ ਫਰੇਮ ਪੂਰਾ ਪਰਮ ਹੁੰਦਾ ਦੇਖੋ ਹੂੰ ਠੀਕ ਹੈ ਹਾਂਜੀ ਇਹ ਇਹ ਤਾਂ ਬਹੁਤ ਪੈਨੇ ਸੌਖਾ ਕੰਮ ਹੋ ਗਿਆ ਨਹੀਂ ਵੀਰੇ ਪਿੱਛੇ ਨਾ ਕਰਾਂ ਉਹਨੂੰ ਇਹ ਇੰਨਾ ਸੌਖਾ ਵੀ ਨਹੀਂ ਹੈਗਾ ਹਨਾ ਇਹਦੇ ਉੱਪਰ ਹੈਡ ਇੱਕ ਤੇ ਰਿਸਪੌਂਸਿਬਿਲਟੀ ਬਹੁਤ ਜ਼ਿਆਦਾ ਹੋਣੀ ਚਾਹੀਦੀ ਆ ਜਿਵੇਂ ਪਹਿਲਾਂ ਆਪਣੀਆਂ ਦਾਦੀਆਂ ਹੁੰਦੀਆਂ ਸੀ ਜਾਂ ਨਾਨੀਆਂ ਹੁੰਦੀਆਂ ਸੀ ਉਹ ਸਾਲ-ਸਾਲ ਲਾ ਦਿੰਦੀਆਂ ਸੀ ਕਿਸੇ ਨਹੀਂ ਉਹਦੇ ਨਾਲੋਂ ਤਾਂ ਵੀ ਇਹ ਸੌਖਾ ਪਰ ਜੇ ਵੀ ਅੱਜ ਦੇ ਟਾਈਮ ਦੇ ਵਿੱਚ ਜਿੰਨਾ ਸੌਖਾ ਕੰਮ ਹੋ ਰਿਹਾ ਪਰ ਉਹਦੇ ਨੂੰ ਥੋੜਾ ਜਿਹਾ ਡਿਫਿਕਲਟੀ ਹੈਗਾ ਹਾਂਜੀ ਹਾਂਜੀ ਉਹ ਕੁਆਲੀਫਿਕੇਸ਼ਨ ਕੀ ਹੈ ਤੁਹਾਡੀ ਮੇਰੀ ਵੀਰੀ ਜੀ ਐਨ ਐਮ ਉਹ ਜੇ ਹੁਣ ਦੇ ਯੂਥ ਦੀ ਗੱਲ ਕਰੀਏ ਦਾ ਉਹ ਸੋਚਦੇ ਆ ਵੀ ਕਿਤੇ ਨਾ ਕਿਤੇ ਪੜ੍ਹ ਲਿਖ ਕੇ ਬਾਹਰ ਚ ਜਾਣ ਦੀ ਪਰ ਤੁਸੀਂ ਜੀਐਨਐਮ ਕੀਤੀ ਹੋਈ ਸੀ ਤੁਸੀਂ ਇੱਧਰ ਕਿਵੇਂ ਆ ਗਏ ਬਟੀ ਚਲੇ ਵੀਰੇ ਡ੍ਰੀਮ ਤਾਂ ਸਾਡਾ ਵੀ ਬਾਹਰ ਜਾਣ ਦੀ ਸੀ ਫਿਰ ਅਸੀਂ ਆਪਣੇ ਘਰ ਨੂੰ ਨਹੀਂ ਛੱਡ ਸਕੇ ਹਨਾ ਫਿਰ ਆਪਾਂ ਨੂੰ ਇੱਕ ਖੇਤੀਬਾੜੀ ਦੇ ਨਾਲ ਸਾਈਡ ਬਿਜ਼ਨਸ ਤਾਂ ਕਰਨਾ ਚਾਹੀਦਾ ਹਨਾ ਅੱਜ ਕੱਲ੍ਹ ਦੀਆਂ ਜ਼ਰੂਰਤਾਂ ਆਪਣੇ ਬੱਚਿਆਂ ਦੀਆਂ ਤਾਂ ਵੀ ਕੰਪਲੀਟ ਹੁੰਦੀਆਂ ਨੇ ਜੇ ਆਪਾਂ ਇੱਕ ਸਾਈਡ ਬਿਜ਼ਨਸ ਕਰਾਂਗੇ ਤੇ ਫਿਰ ਵੀਰੇ ਆਪਾਂ ਇਹ ਕੰਮ ਸੋਚਿਆ ਵੀ ਹੁਣ ਘਰ ਨੂੰ ਛੱਡ ਕੇ ਤਾਂ ਜੋਬ ਵੀ ਨਹੀਂ ਕਰ ਸਕਦੇ ਹਨਾ ਤੇ 12ਵੀਂ ਘਰ ਛੱਡ ਕੇ ਜਾਣਾ ਪੈਣਾ ਸੀ ਇਸ ਕਰਕੇ ਫਿਰ ਆਪਾਂ ਘਰ ਰਹਿ ਕੇ ਇਹੀ ਕੰਮ ਸ਼ੁਰੂ ਕਰਨ ਬਾਰੇ ਸੋਚੇ ਪਹਿਣੀ ਔਰਤਾ ਕਹਿੰਦੀ ਜੀ ਜਦੋਂ ਕੰਮ ਕਰਦੀਆਂ ਵਾ ਜਦੋਂ ਉਹਨਾਂ ਕੋਲੇ ਪੈਸਾ ਬਹੁਤ ਆ ਜਾਂਦਾ ਤਾਂ ਕਹਿੰਦੇ ਵੀ ਔਰਤ ਸੋਚਦੀ ਹੈ ਵੀ ਹੁਣ ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ ਇਹ ਗੱਲ ਸੱਚ ਹੈ ਨੇ ਵੀਰੇ ਸਾਡਾ ਤਾਂ ਪੈਸਾ ਵੀ ਆਈ ਜਾਂਦਾ ਵੀਰੇ ਤਾਂ ਸਿੱਧੀ ਸਾਦੀ ਜਿੰਦਗੀ ਜਿਹੀ ਜਿਉਣੀ ਹੈਗੇ ਹਾਂਜੀ ਜਿੰਨਾ ਸਿੰਪਲ ਸਿਟੀ ਤੇ ਹਨ ਆਪਣੇ ਘਰ ਪਿੰਡ ਨਾਲ ਜੁੜਾਂਗੇ ਨਾ ਉਨੇ ਹੀ ਕਸਟਮਰ ਜ਼ਿਆਦਾ ਆਪਣੇ ਨਾਲ ਅਟੈਚ ਹੁੰਦਾ ਇਹ ਇੱਕ ਰਿਐਲਿਟੀ ਆ ਇਹਨੂੰ ਵੀ ਸਟੱਡੀ ਪਰ ਇਹ ਗੱਲ ਕਰੀਏ ਹਾਂਜੀ ਤਾਂ ਡਾਕਟਰੀ ਲਾਈਨ-ਅਪ ਵਾਲੀ ਸੀ ਮੈਡੀਕਲ ਦੇ ਵਿੱਚ ਜਾਣਾ ਸੀ ਹਾਂਜੀ ਹਾਂਜੀ ਇਹ ਬੰਦੇ ਸਿਉਣੇ ਸੀ ਆਪਾਂ ਕਹਿ ਲਈਏ ਉਹਨਾਂ ਦੇ ਅਫੀਸ਼ੀਅਲ ਹੋਣੇ ਸੀ ਹਾਂਜੀ ਠੀਕ ਆ ਪਰ ਤੁਸੀਂ ਇੱਧਰ ਸੂਟਾ ਦੇ ਵਿੱਚ ਧਾਗੇ ਪਾਈਆਂ ਨੇ ਬਸ ਵੀਰੇ ਉਹ ਕਹਿੰਦੇ ਨੇ ਨਾ ਵੀ ਜੋ ਵੀ ਆਪਾਂ ਸੋਚਦੇ ਹੁੰਦੇ ਆਂ ਕਈ ਵਾਰ ਉਹ ਨਹੀਂ ਹੁੰਦਾ ਹੈਨਾ ਕੁਝ ਵੀ ਕੋਈ ਵੀ ਮਾੜਾ ਹੁੰਦਾ ਚੰਗਾ ਹੋਣ ਵਾਸਤੇ ਤੇ ਇਹ ਮੈਨੂੰ ਐਵੇਂ ਲੱਗਦਾ ਵੀ ਮੇਰੇ ਲਈ ਇਹੀ ਚੰਗਾ ਹੀ ਆ ਨਾਲੇ ਮੈਂ ਘਰਾਂ ਤੇ ਨਾਲੇ ਮੈਂ ਆਪਣਾ ਕੰਮ ਕਰ ਰਹੀ ਆ ਤੇ ਨਾਲੇ ਮੈਂ ਪੈਸਾ ਕਮਾ ਰਹੀ ਆ ਜੀ ਤੇ ਆ ਤੁਹਾਨੂੰ ਇਹ ਨਹੀਂ ਲੱਗਿਆ ਵੀ ਪਿੰਡ ਦੇ ਵਿੱਚ ਮਸ਼ੀਨ ਲਾਉਣੇ ਪਿੰਡ ਦੇ ਵਿੱਚ ਕੰਮ ਤੋਰਨਾ ਕਿਤੇ ਫੇਲ ਨਾ ਹੋ ਜੇ ਕਿਉਂਕਿ ਬਹੁਤ ਲੋਕ ਇਸ ਕਰਕੇ ਨਹੀਂ ਕੰਮ ਕਰਦੇ ਵੀ ਫੇਲ ਨਾ ਹੋ ਜੇ ਕੰਮ ਰਿਸਕ ਨਾ ਲੈਣਾ ਨਹੀਂ ਵੀਰੇ ਜਿਹੜੀ ਫਸਟ ਗੱਲ ਹੈ ਨਾ ਉਹ ਆਪਣੇ ਕੋਲ ਮਾਰਕੀਟਿੰਗ ਸਹੀ ਹੋਣੀ ਚਾਹੀਦੀ ਹੈ ਹਨਾ ਆਪਾਂ ਨੂੰ ਜਮਾ ਸੱਚ ਬੋਲਣਾ ਚਾਹੀਦਾ ਜਿਹੜੇ ਵੀ ਆਪਾਂ ਆਨਲਾਈਨ ਚੀਜ਼ ਪਾਉਣੇ ਆ ਉਹਦੇ ਬਾਰੇ ਕਦੇ ਵੀ ਨਾ ਝੂਠ ਬੋਲ ਕੇ ਕਿਸੇ ਨੂੰ ਦਿਓ ਆਪਾਂ ਜਿਹੜੀ ਚੀਜ਼ ਵੀਡੀਓ ਦੇ ਵਿੱਚ ਕਹਿਨੇ ਆ ਉਹ ਸਹੀ ਨੂੰ ਹੋਣੀ ਚਾਹੀਦੀ ਹੈ ਸੈਕਿੰਡ ਗੱਲ ਮੇਰੇ ਹਸਬੰਡ ਦਾ ਕਾਫੀ ਉਹਦੇ ਆਨਲਾਈਨ ਕਾਫੀ ਹੈਗਾ ਤੇ ਉਹਨਾਂ ਦਾ ਕਾਫੀ ਨਾਮ ਹੈਗਾ ਇਸ ਕਰਕੇ ਮੇਰਾ ਉਹਨਾਂ ਦੀ ਬਦੌਲਤ ਕੰਮ ਵਧੀਆ ਚੱਲ ਪਿਆ ਕਿ ਕੈਲੀ ਇਹ ਵੀ ਬਾਈ ਹੋ ਰਿਆ ਕਰਕੇ ਵਾਲੀ ਨਾਲ ਕੰਮ ਹਾਂਜੀ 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 ਫਿਰ ਇਹ ਜਿਹੜਾ ਕੋਰੀਅਰ ਕਰਦੇ ਹਾਂ ਹਾਂਜੀ ਸਿਰਫ ਕੋਰੀਅਰ ਕੌਣ ਕਰਕੇ ਆਉਂਦਾ ਕੋਰੀਅਰ ਵੀ ਅਸੀਂ ਦੋਨੇ ਹੀ ਕਰਕੇ ਆਉਂਨੇ ਆ ਅਸੀਂ ਇਸ ਕਰਕੇ ਨਹੀਂ ਸੀ ਪਹਿਲਾਂ ਕੰਮ ਸਟਾਰਟ ਕੀਤਾ ਇਸ ਸਾਲ ਪਹਿਲਾਂ ਕਿਉਂਕਿ ਇਹਨਾਂ ਦੇ ਸਰਪੰਚੀ ਦੇ ਵਿੱਚ ਇਹ ਬਿਜੀ ਹੁੰਦੇ ਸੀ ਇਹਨਾਂ ਦੀ ਲਾਈਨ ਦੇ ਵਿੱਚ ਤੇ ਫਿਰ ਆਪੇ ਮੈਂ ਇਹਨਾਂ ਨੂੰ ਨਹੀਂ ਸੀ ਡਿਸਟਰਬ ਕਰਨਾ ਚਾਹੁੰਦੀ ਫਿਰ ਜਦੋਂ ਇਹਨਾਂ ਦਾ ਥੋੜਾ ਜਿਹਾ ਕੰਮ ਘਟਿਆ ਤੇ ਫਿਰ ਅਸੀਂ ਆਪਣਾ ਇਹ ਕੰਮ ਸਟਾਰਟ ਕੀਤਾ ਕਿਉਂਕਿ ਵੀਰੇ ਇਹਦੇ ਲਈ ਦੂਰ ਗੇੜੇ ਵੀ ਮਾਰਕੀਟ ਲੱਗ ਜਾਂਦੇ ਹਨਾ ਤਿੰਨ ਵੀ ਲੱਗ ਜਾਂਦੇ ਕਦੇ ਦੁਪੱਟੇ ਵਾਲੇ ਨੂੰ ਦੁਪੱਟਾ ਡਾਈ ਕਰਨਾ ਦੇ ਆਏ ਸ਼ਾਮ ਨੂੰ ਕੋਰੀਅਰ ਕਰਨ ਚਲੇ ਗਏ ਕਈ ਵਾਰ ਮੇਰੇ ਕੋਲ ਨਹੀਂ ਕਲਰ ਹੁੰਦਾ ਮੈਂ ਕਸਟਮਾਈਜ਼ ਕੀਤਾ ਉਹ ਮਾਰਕੀਟ ਦੇ ਵਿੱਚ ਤੇ ਫਿਰ ਬਾਈ ਨੂੰ ਪੈਸੇ ਦਿੰਨੇ ਉਹ ਬਾਈ ਇਹਦੇ ਘੇੜੇ ਲਾਉਂਦੇ ਆ ਹਾਂਜੀ ਪਹਿਲਾਂ ਉਹਨਾਂ ਨੇ ਮੇਰੇ ਤੇ ਲਾਈਨੇ ਨਾ ਪੈਸੇ ਹਾਂਜੀ ਕੋਈ ਕੱਲੀ ਔਰਤ ਕੁਝ ਵੀ ਨਹੀਂ ਕਰ ਸਕਦੀ ਨਾਲ ਸਾਥ ਹੋਣਾ ਚਾਹੀਦਾ ਜੀ ਤੇ ਇਹ ਜਿਹੜਾ ਥੋੜਾ ਡ੍ਰੀਮ ਸੀ ਜਿਵੇਂ ਆਪਾਂ ਅੱਗੇ ਗੱਲ ਕਰੀ ਜਾਂਦੇ ਸੀ ਤੁਸੀਂ ਬਾਹਰ ਜਾਣ ਬਾਰੇ ਸੋਚਿਆ ਸੀ ਫਿਰ ਬਾਹਰ ਕਿਉਂ ਨਹੀਂ ਗਏ ਕਾਰਨ ਕੀ ਬਣੇ ਵੀਰੇ ਅਸੀਂ ਬਾਰ-ਬਾਰ ਆਈਲੈਂਡਸ ਵਗੈਰਾ ਸਾਰਾ ਕੁਝ ਕਰ ਲਿਆ ਸੀ ਜੀ ਐਨ ਮੇਰੀ ਮੈਰਿਜ ਤੋਂ ਪਹਿਲੀ ਹੋਈ ਹੋਈ ਸੀ ਇੰਟਰਨਸ਼ਿਪ ਵੀ ਮੈਂ ਇੱਥੇ ਆ ਕੇ ਲਈ ਸੀ ਕਿਉਂਕਿ ਪੇਰੈਂਟਸ ਨੂੰ ਹੁੰਦਾ ਹੈ ਨਾ ਵੀ ਆਪਾਂ ਬੱਚੇ ਨੂੰ ਪਹਿਲਾਂ ਪੜਾ ਦਈਏ ਤੇ ਉਸ ਤੋਂ ਬਾਅਦ ਵਿੱਚ ਸਹੁਰੇ ਜਾ ਕੇ ਆਪ ਦਾ ਕੁਝ ਮਰਜ਼ੀ ਪੜੇ ਬਾਹਰ ਜਾਵੇ ਹੈ ਨਾ ਉਹਨਾਂ ਦੀ ਰਿਸਪੌਂਸਿਬਿਲਟੀ ਹੋਗੀ ਤੇ ਵੀਰੇ ਉਸ ਤੋਂ ਬਾਅਦ ਦੇ ਵਿੱਚ ਬਸ ਆਪਣੇ ਘਰ ਨੇ ਇੰਨਾ ਪਿਆਰ ਪੈ ਗਿਆ ਹੈ ਨਾ ਤੇ ਬਾਕੀ ਸਾਡੇ ਘਰ ਦੇ ਵਿੱਚ ਕੋਈ ਅੱਗੇ ਪਿੱਛੇ ਹੋਰ ਹੈ ਨਹੀਂ ਸੀ ਸਾਡੇ ਫਾਦਰ ਸਾਹਿਬ ਵੀ ਨਹੀਂ ਇਕੱਲੇ ਮਾਦਰੀ ਨੇ ਫੇਸ ਕਰਕੇ ਅਸੀਂ ਆਪਦੀਆਂ ਜ਼ਿੰਮੇਵਾਰੀਆਂ ਨੂੰ ਹੈ ਨਾ ਬਖੂਬੀ ਨਿਭਾ ਰਹੇ ਹ ਪੈਣ ਜਿਹੜੇ ਤੁਹਾਡੇ ਮਦਰਨ ਲੋਵਾ ਹਾਂ ਉਹ ਵੀ ਇੱਥੇ ਫਿਰ ਕੰਮ ਕੰਮ ਕਰਵਾ ਦਿੰਦੇ ਤੁਹਾਡੇ ਨਾਲ ਹੱਥ ਪਟਾ ਦੇ ਨਹੀਂ ਵੀਰੇ ਉਹ ਤਾਂ ਉਧਰ ਸੋਈ ਚੀ ਕੰਮ ਕਰਦੇ ਆ ਫਿਰ ਕਿਤੇ ਨਾ ਕਿਤੇ ਸੱਸ ਨੂੰ ਦੀ ਨੋਖ ਚੋਕ ਨਹੀਂ ਹੁੰਦੀ ਉਹ ਕਿਤੇ ਕਹਿੰਦੇ ਹੁਣ ਵੀ ਇੰਦਰ ਰੋਟੀ ਬਣਾਉਣੀ ਆ ਤੁਸੀਂ ਇੱਧਰ ਫਿਰਦੇ ਹੋ ਨੋਖ ਚੋਕ ਦੀ ਨਹੀਂ ਨਹੀਂ ਵੀਰੇ ਰੋਟੀ ਵਗੈਰਾ ਦੋਹੀ ਕਰਦੇ ਆ ਜਿਹੜਾ ਬਾਕੀ ਸਾਰਾ ਉੱਪਰਲਾ ਹੁੰਦਾ ਨਾ ਝਾੜੂ ਪੋਚਾ ਕੱਪੜਾ ਲੀੜਾ ਉਹ ਸਾਰਾ ਮੈਂ ਕਰਦੀ ਆਂਗੀ ਤੇ ਰੋਟੀ ਦਾ ਉਹ ਵਧੀਆ ਖੁਸ਼ ਹੋ ਕੇ ਕਰਦੇ ਆ ਸਾਰਾ ਬਨੇ ਰਿਸ਼ਤੇਦਾਰਾਂ ਦਾ ਕਿੱਦਾਂ ਦਾ ਰਿਸਪੌਂਸ ਸੀ ਕਿਉਂਕਿ ਬਹੁਤ ਘਣੇ ਕਹਿੰਦੇ ਆ ਅਸੀਂ ਇਹ ਕੰਮ ਕਰਕੇ ਦੇਖਿਆ ਅਸੀਂ ਇਹ ਕੰਮ ਕਰ ਲਿਆ ਇਹ ਕੰਮ ਚੱਲੂਗਾ ਹਾਂ ਵੀ ਬੱਟੇ ਮੈਂ ਕਹਿੰਨੀ ਵੀ ਜਿਹੜੇ ਮੇਰੇ ਗੁਰੂ ਸੀ ਜਿੰਨਾਂ ਤੋਂ ਮੈਂ ਕੰਮ ਕਰਾਉਂਦੀ ਸੀ ਉਹਨਾਂ ਨੇ ਤਾਂ ਮੈਨੂੰ ਇਹਦਾ ਰਿਸਪੌਂਸ ਜਮਾ 0% ਦਿੱਤਾ ਸੀ ਹੂੰ ਪਰ ਇਹਦਾ ਅਸੀਂ ਆਪਣੇ ਆਪ ਹਨਾ ਵੀ ਆਪਣੀ ਮਿਹਨਤ ਨਹੀਂ ਛੱਡੀ ਤੇ ਮਸ਼ੀਨ ਲੈ ਕੇ ਆਂਦੀ ਬਟ ਸਾਨੂੰ ਤਾਂ ਕਿਸੇ ਨੇ ਵੀ ਨਹੀਂ ਕਿਹਾ ਵੀ ਕੋਈ ਚੰਗਾ ਰਿਸਪੌਂਸ ਆ ਕੋਈ ਤਾਂ ਸਾਨੂੰ ਕਹਿੰਦਾ ਸੀ ਤੁਹਾਡੇ ਮੀਆਂ ਬੀਬੀ ਚ ਲੜਾਈ ਹੋ ਜਾ ਕਰੋ ਇਹਦੇ ਨਾਲ ਇੱਕ ਜੈਂਟਸ ਦੀ ਲੋੜ ਆ ਤੁਸੀਂ ਇਕੱਲੇ ਰਹਿ ਜਾਓਗੇ ਉਹਨਾਂ ਨੇ ਤੁਹਾਡੇ ਨਾਲ ਹੈਲਪ ਨਹੀਂ ਕਰਾਉਣੀ ਕੋਈ ਕਹਿੰਦਾ ਸੀ ਬਸ ਕੱਪੜਾ ਉਹਨਾਂ ਕ ਲੇ ਆਉਣੇ ਆ ਉਹਨਾਂ ਕ ਸੇਲ ਕਰ ਦਿੰਨੇ ਆ ਕੋਈ ਸਾਨੂੰ ਪਤਾ ਨਹੀਂ ਲੱਗਦਾ ਹਾਂ ਵੀਰੇ ਪ੍ਰੋਫਿਟ ਰਹਿੰਦਾ ਆ ਆਪਾਂ ਸਹੀ ਜੀ ਗੱਲ ਦੱਸਦੇ ਆ 101% ਪ੍ਰੋਫਿਟ ਰਹਿੰਦਾ ਜੇ ਆਪਾਂ ਮਿਹਨਤ ਕਰਾਂਗੇ ਤੇ ਇੱਕ ਨੰਬਰ ਕਸਟਮਰ ਨੂੰ ਕੰਮ ਕਰਕੇ ਦੇਵੇਂਗੇ ਤਾਂ ਕਸਟਮਰ ਆਪਣੇ ਕੋਲ ਵਾਰ-ਵਾਰ ਚੱਲ ਕੇ ਆ ਕਿ ਪਨੇ ਇਹ ਇੱਕ ਇੱਧਰ ਤੇ ਪਾਸੇ ਕੰਮ ਕਰਨਾ ਹਾਂਜੀ ਫਿਰ ਜਿਵੇਂ ਘਰੇ ਕੰਮ ਕਰਨਾ ਫਿਰ ਉਦੋਂ ਬਾਅਦ ਫੈਮਿਲੀ ਨੂੰ ਟਾਈਮ ਦੇਣਾ ਬੱਚਿਆਂ ਨੂੰ ਸਮਾਂ ਦੇਣਾ ਇਹ ਮੈਨੇਜ ਹੋ ਜਾਂਦਾ ਹਾਂ ਹਾਂ ਵੀਰੇ ਸਾਰਾ ਕੁਝ ਹੋ ਜਾਂਦਾ ਪਿੰਡਾਂ ਲੈਣ ਨੂੰ ਕਿ ਏਡਾ ਚੱਕਰ ਨਹੀਂ ਹੁੰਦਾ ਨਾ ਘੁੰਮਣ ਕੰਮ ਨਹੀਂ ਆਉਂਦਾ ਸਾਰਾ ਕੁਝ ਆਪਣੇ ਘਰੀ ਹੁੰਨੇ ਆ ਹਨਾ ਤੇ ਇੱਧਰੋਂ ਦੁਕਾਨ ਚਲੇ ਗਏ ਦੁਕਾਨ ਚੋਂ ਆਪਦੇ ਕੰਮਰੇ ਚਲੇ ਗਏ ਹਨਾ ਘਰ ਦਾ ਕੰਮ ਕਰ ਲਿਆ ਵੀਰੇ ਬੱਚੇ ਨੇ ਉਹਨੋਂ ਉਦੋਂ 10 ਮਿੰਟ ਕੱਢ ਲਏ ਉਹਦੀ ਡਰੈੱਸ ਵਗੈਰਾ ਚੇਂਜ ਕਰਨੀ ਕੋਈ ਏਡਾ ਔਖਾ ਨਹੀਂ ਹੁੰਦਾ ਇਹ ਕੰਮ ਮੈਨੂੰ ਨਹੀਂ ਲੱਗਦਾ ਉਦੋਂ ਰਿਸ਼ਤੇਦਾਰ ਕਹਿੰਦੇ ਸੀ ਜਾਂ ਕਰੇਤੀ ਨਾ ਵੀਰੇ ਹਮ ਸਾਨੂੰ ਉਹ ਨਾ ਉਹ ਆਪਣੀ ਲਾਈਫ ਚ ਬਿਜੀ ਨੇ ਹਨਾ ਮੈਂ ਆਪਣੇ ਇਧਰ ਬਿジネス ਤੇ ਬਿਜੀ ਆਗੀ ਤੇ ਸਾਨੂੰ ਇਹ ਨਾਲ ਕੰਮ ਹੀ ਨਹੀਂ ਪੈਂਦੀ ਲੜਾਈ ਦੀ ਲੋੜ ਹੀ ਨਹੀਂ ਇਹ ਇਹ ਪੈਣੇ ਜਿਹੜੀ ਮਸ਼ੀਨ ਆ ਇਹ ਇੱਕ ਵਾਰੀ ਚ ਇੱਕ ਵਾਰੀ ਜਦੋਂ ਚੱਲਦੀ ਹੈ ਇਹ ਕਿੰਨੇ ਸੂਟ ਤਿਆਰ ਕਰਦੀ ਹੈ ਇਹ ਵੀਰੇ ਇੱਕ ਵਾਰਾਂ ਦੇ ਵਿੱਚ ਸਾਰੇ ਸੂਟ ਰੈਡੀ ਕਰਦੀ ਆ ਹਾਂਜੀ ਇਸੇ ਸੂਟ ਰੈਡੀ ਕਰਦੀ ਆ ਡਿਜ਼ਾਈਨ ਇਹਦਾ ਇੱਕੋ ਹੋਊਗਾ ਤੇ ਇਹਦੇ ਚ ਜਿਹੜਾ ਸਟਾਫਾ ਕੱਪੜਾ ਉਹ ਡਿਫਰੈਂਟ ਡਿਫਰੈਂਟ ਲੱਗ ਜੂ ਤੇ ਥ्रेड ਅਲੱਗ ਅਲੱਗ ਦਾ ਲੱਗ ਜੂਗਾ ਬਟ ਡਿਜ਼ਾਈਨ ਸੇਮ ਹੀ ਰੈਡੀ ਹੋਊਗਾ ਜੀ ਤੇ ਜੇ ਇਹ ਜੇ ਇੱਕ ਮਸ਼ੀਨ ਚ ਲਾਉਣੀ ਆ ਤਾਂ ਦੂਗੀਆਂ ਰੁਕ ਜਾਂਦੀਆਂ ਕਿ ਸਾਰੀਆਂ ਕੱਪੀਆਂ ਚੱਲ ਗਈਆਂ ਨਹੀਂ ਉਹਨਾਂ ਦੀ ਨੀਡਲ ਆਪਣਾ ਕੰਮ ਕਰੀ ਜਾਂਦੀ ਆ ਬਟ ਉਹ ਵਰਕ ਨਹੀਂ ਕਰੂਗੀ ਜੇ ਇੱਕ ਸੂਟ ਆਪਾਂ ਲਾਉਣਾ ਤਾਂ ਇੱਕ ਮਸ਼ੀਨ ਇਕੱਲੀ ਵਰਕ ਕਰਦੀ ਜਾਂਦੀ ਆ ਹਾਂਜੀ ਜੀ ਤੇ ਇਹ ਤੇ ਜਿਹੜੀ ਮਸ਼ੀਨ ਆ ਹਾਂਜੀ ਇਹ ਫਿਰ ਮਸ਼ੀਨ ਤੁਸੀਂ ਆਪ ਹੀ ਚਲਾਉਣੀ ਆ ਓਕੇ ਨੀvre ਇਹਦੇ ਲਈ ਦਿਨ ਲਈ ਤਾਂ ਕਾਰੀਗਰ ਰੱਖਿਆ ਹੋਇਆ ਹੈਗਾ ਹਾਂ ਤੇ ਇੱਕ ਮੇਰੇ ਕੋਲ ਉਧਰ ਕੁੜੀ ਵੀ ਰੱਖੀ ਹੋਈ ਹੈ ਵੀਰੇ ਤੇ ਕੱਲਿਆਂ ਦਾ ਕਾਪ ਉਹਦੇ ਧਾਗੇ ਦੀ ਫਿਨਿਸ਼ਿੰਗ ਕਰਨੀ ਹੈ ਨਾ ਤੇ ਬਾਕੀ ਜਿਹੜਾ ਹੋਰ ਆਰਡਰ ਵਗੈਰਾ ਲੈਣਾ ਤੇ ਸਾਰਾ ਵੀ ਰਿਸਪੌਂਸਿਬਿਲਟੀ ਵਾਲਾ ਕੰਮ ਉਹ ਸਾਰਾ ਮੇਰਾ ਆਪਣੀ ਹੈ ਵੀਰੇ ਤੇ ਇਹ ਇਹ ਜਿਹੜੇ ਆਰਡਰ ਐ ਫਿਰ ਭਨੇ ਨੇ ਇਦਾਂ ਕਰ ਆਰਡਰ ਬਹੁਤ ਆਉਂਦੇ ਹੋਣਗੇ ਫਿਰ ਪੂਰੇ ਕਰਨੇ ਔਖੇ ਹੋ ਜਾਂਦੇ ਹੋਣਗੇ ਤੇ ਕਈ ਵੇ ਰੋਟੀ ਵੀ ਸੱਟ ਨਹੀਂ ਪੈ ਜਾਂਦੀ ਹੋਣੀ ਵੀ ਕਵਰਾਟ ਵੀ ਹੋ ਜਾਂਦੀ ਹੈ ਜਦੋਂ ਹਨਾ ਕਿਸੇ ਕਸਟਮਰ ਦਾ ਸੂਟ ਟਾਈਮ ਤੇ ਰੈਡੀ ਨਹੀਂ ਹੁੰਦਾ ਹਾਂ ਚਾਹੇ ਉਹ ਨਾਰਮਲੀ ਪੁੱਛਣ ਵੀ ਸਾਡਾ ਸੂਟ ਰੈਡੀ ਹੋਇਆ ਕਿ ਨਹੀਂ ਹੋਇਆ ਪਰ ਆਪਾਂ ਨੂੰ ਹੁੰਦਾ ਵੀ ਆਪਾਂ ਉਹਨਾਂ ਨੂੰ ਕੀ ਕਹੀਏ ਵੀ ਹਨਾ ਆਪਾਂ ਤੋਂ ਨਾਲ ਕੰਮ ਕੰਪਲੀਟ ਨਹੀਂ ਹੋਇਆ ਹਜੇ ਜਿਹੜੇ ਬੁਟੀਕ ਵਾਲੇ ਹੁੰਦੇ ਆ ਭੈਣ ਜੇ ਬੁਟੀਕ ਵਾਲੀਆਂ ਔਰਤਾਂ ਹੁੰਦੀਆਂ ਜਾਂ ਕੁੜੀਆਂ ਹੁੰਦੀਆਂ ਉਹ ਖੇਜੀਆਂ ਬਹੁਤ ਰਹਿੰਦੀਆਂ ਇਹ ਇਹ ਕਾਰਨ ਦੱਸੋ ਵੀ ਇਹ ਕਾਰਨ ਕੀ ਹੁੰਦਾ ਵਾ ਨੀ ਵੀਰੇ ਖਿਜਣਾ ਲਈ ਤੇ ਚਲੋ ਏਡੀ ਕੀ ਲੋੜ ਆਪਾਂ ਟੈਨਸ਼ਨ ਜਰੂਰ ਹੁੰਦੀ ਆ ਹੈ ਨਾ ਕਸਟਮਰ ਦੀ ਜੀ ਜਿਵੇਂ ਹੁਣ ਉਹ ਵੀਰਾ ਮਸ਼ੀਨ ਚਲਾਉਣਾ ਲਾਉਗੇ ਹੋਏ ਹੋਏ ਸੀ ਹੈ ਨਾ ਤੇ ਚਲੋ ਮੈਨੂੰ ਐਵੇਂ ਆ ਵੀ ਉਹ ਜਲਦੀ ਆ ਜਾਣਾ ਥੋੜਾ ਜਿਹਾ ਨਾ ਕਸਟਮਰ ਦਾ ਕੰਮ ਕਰਕੇ ਦੇਣਾ ਵੀ ਐਵੇਂ ਬੋਝ ਆ ਜ਼ਰੂਰ ਹੁੰਦਾ ਪਰ ਖਿਜਨ ਵਾਲੀ ਦੇ ਵੀ ਇਹ ਚ ਕੀ ਗੱਲ ਹੈ ਕਿੜਾ ਕੋਈ ਐਵੇਂ ਵੀ ਸਾਰਾ ਦਿਨ ਧੁੱਪੇ ਹੀ ਮਾਰਨਾ ਆਪਾਂ ਹਨਾ ਕੋਈ ਐਦਾਂ ਦਾ ਵੀ ਕਸਟਮਰ ਹੁੰਦਾ ਜਿਵੇਂ ਬੁਟੀਕ ਵਾਲਾ ਕੋੜੇ ਹੁੰਦਾ ਵੀ ਭਾਈ ਪਰਸੋ ਸਾਡੇ ਵਿਆਹ ਤੇ ਅੱਜ ਸੂਟ ਸਮਾਦਰ ਕੋਈ ਐਦਾਂ ਦੇ ਵੀ ਹੁੰਦੇ ਆ ਵੀਰੇ ਜਿਹੜਾ ਹੁਣ ਸੂਟ ਤਿਆਰ ਕਰਕੇ ਦਿਨ ਉਹੀ ਕੰਮੜਿਆ ਹੋਇਆਗਾ ਉਹਨਾਂ ਦੀ ਕੱਲ ਨੂੰ ਫਲਾਈਟ ਹੈ ਜੇ ਸੂਟ ਰੈਡੀ ਕਰਨਾ ਫਿਰ ਰਾਤ ਨੂੰ ਸਟਿਚ ਕਰਨ ਵਾਲੇ ਸਟਿਚ ਕਰਨਗੇ ਤੇ ਫਿਰ ਉਹਨਾਂ ਦੀ ਕੱਲ ਨੂੰ 12 ਵਜੇ ਲੈ ਕੇ ਜਾਣਗੇ ਜਿਵੇਂ ਭੈਣੇ ਹਰ ਇੱਕ ਕੰਮ ਸਿੱਖਣਾ ਪੈਂਦਾ ਵਾ ਹਾਂਜੀ ਫਿਰ ਇਹ ਕੰਮ ਫਿਰ ਕਿਵੇਂ ਸਿੱਖਿਆ ਤੁਸੀਂ ਕਿਉਂਕਿ ਇਹਦੀ ਟ੍ਰੇਨਿੰਗ ਕਿੱਥੋਂ ਲਈ ਸੀ ਮੇਰੇ ਕੋਈ ਟ੍ਰੇਨਿੰਗ ਨਹੀਂ ਹੁੰਦੀ ਹਨਾ ਤੇ ਜਦੋਂ ਇਹਦੀ ਸਿੱਖ ਸਿੱਖਣ ਦੀ ਟ੍ਰੇਨਿੰਗ ਜ਼ਰੂਰ ਲੈਣੀ ਆ ਪਰ ਜਦੋਂ ਨਾ ਆਪਾਂ ਕਿਸੇ ਵੀ ਚੀਜ਼ ਦੇ ਵਿੱਚ ਪੈ ਜਾਈਏ ਉਹਦੀ ਨੌਲੇਜ ਆਪਣੇ ਅੰਦਰ ਆਟੋਮੈਟਿਕ ਆ ਜਾਂਦੀ ਐ ਇੰਨਾ ਕ ਆਪਣੇ ਹਿਊਮਨ ਸੈਂਸ ਦੇ ਵਿੱਚ ਹਨਾ ਪਾਵਰ ਹੁੰਦੀ ਆ ਆਪਾਂ ਕਿਸੇ ਵੀ ਕੰਮ 'ਤੇ ਚੱਲ ਜਾਈਏ ਆਪਾਂ ਨੂੰ ਆਟੋਮੈਟਿਕ ਉਹਦੇ ਤਰੀਕੇ ਲੱਭ ਹੀ ਜਾਂਦੇ ਨੇਗੇ ਉਹ ਹੁਣ ਰਿਸ਼ਤੇਦਾਰ ਵੀ ਸਕੀਮਾ ਪੋਸਟੇ ਹੋਣਗੇ ਜਿਹੜੇ ਕਰੀਪੀ ਐ ਜਦੋਂ ਕੰਮ ਚੱਲ ਪੈਂਦਾ ਹਾਂ ਜੀ ਮਾਫ ਕਰਤੋਂ ਕਿ ਵੀ ਪਾਇਆ ਸੀ ਵੀ ਇਹ ਕੰਮ ਕਰਦਾ ਹਾਂ ਵੀਰੇ ਮੈਂ ਤਾਂ ਵਧੀਆ ਰਿਸਪੌਂਸ ਦਿੰਨੀ ਆ ਚਲੋ ਹਨਾ ਵੀ ਕਰੋ ਜੀ ਜਿਦੋਂ ਹੁੰਦਾਗਾ ਅਗੋ ਕਿਸਮਤ ਹੁੰਦੀ ਆ ਬੰਦੇ ਦੀ ਹਨਾ ਥੋੜਿਆ ਕਿਸਮਤ ਦੇ ਸਾਰੇ ਵੀ ਹੁੰਦਾ ਉਹ ਥੋੜੀ ਹੈਲਪ ਵੀ ਹੁੰਦੀ ਆ ਤੇ ਜੇ ਸਾਡੇ ਪਿੰਡ ਦੇ ਵਿੱਚ ਉਹ ਵੀ ਕਿਸੇ ਦੀ ਦੁਕਾਨ ਆ ਮੈਂ ਤਾਂ ਉਹ ਵੀ ਮੇਰੇ ਤੋਂ ਕੱਪੜਾ ਬਰਕ ਕਰਾਉਂਦਾ ਮੇਰੇ ਤੋਂ ਲੈ ਕੇ ਜਾਣਾ ਚਾਹੁੰਦਾ ਮੈਂ ਤਾਂ ਵੀਰੇ ਬੜੀ ਖੁਸ਼ ਹੋ ਕੇ ਦਿੰਨੀ ਆ ਉਹਨਾਂ ਨੂੰ ਹੋਲ ਸੇਲ ਰੇਟ ਤੇ ਵੀ ਤੁਸੀਂ ਆਪਣੀ ਕਰਮਾਂ ਦਾ ਖਾਣਾ ਹਨਾ ਵੀਰੇ ਮੈਂ ਆਪਣਾ ਖਾਣਾਗਾ ਮੈਨੂੰ ਪਿੰਡ ਦੇ ਵਿੱਚ ਕੋਈ ਐਵੇਂ ਚੱਕਰ ਨਹੀਂ ਹੈਗਾ ਪਿੰਡ ਦੇ ਵਿੱਚ ਔਖਾ ਨਹੀਂ ਲੱਗਿਆ ਜਦੋਂ ਸਿਸਟਮ ਲਾਇਆ ਲਾਇਆ ਸੀ ਕਿਉਂਕਿ ਪਹਿਲਾਂ ਜਦੋਂ ਨੈਟਵਰਕ ਨਹੀਂ ਬਣਿਆ ਹੁੰਦਾ ਆਪਣਾ ਜਦੋਂ ਏਦਾਂ ਲੱਗਦਾ ਵੀ ਯਾਰ ਇਹ ਤਾਂ ਪੰਗਾ ਜਿਹਾ ਲੈ ਲਿਆ ਨਹੀਂ ਵੀਰੇ ਮੈਨੂੰ ਨੈਟਵਰਕ ਬਣਨ ਤੋਂ ਬਾਅਦ ਹੀ ਮਸ਼ੀਨ ਲੈ ਕੇ ਆਂਦੀ ਆ ਮੈਂ ਪਹਿਨਾਂ ਨੂੰ ਵੀ ਕਹਿੰਨੀ ਆ ਹਾਂ ਨਾ ਵੀ ਕਹਿ ਦਿੰਦੇ ਵੀ ਅਸੀਂ ਪਿੰਡ ਚੋਂ ਸੂਟ ਵਰਕ ਕਰ ਦਾਂਗੇ ਦੁਕਾਨਾ ਵਾਲਿਆਂ ਦੇ ਕਰ ਦਾਂਗੇ ਕੋਈ ਦੁਕਾਨਾ ਵਾਲਾ ਨਹੀਂ ਵੀਰੇ ਸੂਟ ਵਰਕ ਕਰਾਉਂਦਾ ਪਿੰਡ ਦੇ ਵਿੱਚੋਂ ਆਪਣਾ 500 ਘਰ ਆ 501 ਵਾਰ ਸੂਟ ਵਰਕ ਕਰਾ ਲੂ ਸਾਲ ਚ ਦੋ ਵਾਰ ਕਰਾ ਲੂ 1000 ਸੂਟ ਵਰਕ ਹੋ ਜੂ ਵੀਰੇ ਬਾਰ ਬਾਰ ਆਪਾਂ ਕਿਦੇ ਕਰੀ ਜਾਵਾਂਗੇ ਆਪਣੀ ਨੈਟਵਰਕਿੰਗ ਸਾਰੇ ਵਰਡ ਤੇ ਹੋਣੀ ਚਾਹੀਦੀ ਆ ਤਾਂ ਆਪਣਾ ਕੰਮ ਚੱਲਦਾ ਗਏ ਪੈਣੇ ਕਿੱਥੋਂ ਕਿੱਥੋਂ ਆਰਡਰ ਆਉਂਦੇ ਆ ਤੁਹਾਡੇ ਕੋਲੇ ਫਾਰਮ ਚੋਂ ਵੀ ਆਉਂਦੇ ਆ ਹਾਂ ਵੀਰੇ ਫਾਰਮ ਚੋਂ ਬਾਧੂ ਆਰਡਰ ਆਉਂਦੇ ਨੇ ਫਾਰਮ ਵਾਲਿਆਂ ਦੇ ਜਦੋਂ ਇੱਕ ਵਾਰ ਉਹਨਾਂ ਦਾ ਕੋਰੀਅਰ ਕਰਤਾ ਫਿਰ ਉਹਨਾਂ ਦੇ ਅੱਗੇ ਰਿਸ਼ਤੇਦਾਰ ਵੀ ਮੰਗਵਾਉਂਦੇ ਨੇ ਸੂਟ ਉਹਨਾਂ ਦਾ ਫਰੈਂਡ ਸਰਕਲ ਵੀ ਮੰਗਾਉਂਦਾ ਉਹਨਾਂ ਦੇ ਨੇਬਰ ਵੀ ਮੰਗਾਉਂਦੇ ਨੇ ਤੇ ਸਾਰੇ ਆਪਾਂ ਤਾਂ ਫਿਰ ਸੂਟ ਕੋਰੀਅਰ ਕਰਵਾਉਂਦੇ ਨੇ ਇਹ ਪੈਣ ਜਿਹੜਾ ਹਾਂਜੀ ਇੱਕ ਵਾਰ ਵਾਰ ਐਸੇ ਗੱਲ ਪੁੱਛੂੰਗਾ ਇਹ ਇਹ ਕੀ ਹੈ ਵੀ ਇਹ ਸੂਟ ਜਦੋਂ ਇੱਕ ਔਰਤ ਦੇਖ ਲੈਂਦੀ ਹੈ ਇੱਕ ਔਰਤ ਨੇ ਪਾਇਆ ਹੋਇਆ ਵੀ ਇਹ ਬਹੁਤ ਸੋਹਣਾ ਵਾ ਤਾਂ ਉਹ ਉਹਦਾ ਸੂਟ ਖਰੀਦਣਾ ਚਾਹੁੰਦੀ ਹੈ ਸ਼ਾਇਦ ਹੋ ਸਕਦਾ ਤੁਹਾਡੇ ਕੋਲ ਬਹੁਤ ਹਾਂ ਵੀਰੇ ਤਾਂ ਵੀ ਇੱਕ ਨਾਲ ਦੇ ਸੇਸੂਟ ਆਪਣੇ ਕੋਲ ਚੱਲ ਜਾਂਦੇ ਆ ਇੱਕ ਨਾਲ ਦੇ 12-12 ਹੁਣ ਜਿਹੜਾ ਮੇਰੇ ਕੋਲ ਮਾਰਨਿੰਗ ਵਾਲਾ ਡਿਜ਼ਾਈਨ ਉਹ ਪਤੀ ਨਹੀਂ ਵੀਰੇ ਮੈਂ ਕਿੰਨਾਕ ਸੇਲ ਕਰ ਰਹੀ ਆ ਥੋੜੇ ਦਿਨਾਂ ਬਾਅਦ ਇੱਕ ਸੈੱਟ ਕੱਢ ਦਿੰਦੀ ਨੇ ਜਿੱਦੇ ਟਾਈਮ ਜਾਂ ਹੁੰਦਾ ਆਫੀਸ਼ੀਅਲੀ ਆਰਡਰ ਦੇ ਦਿੰਦੀਆਂ ਹੋਰ ਆ ਜਾਂਦੇ ਨੇ ਕਈ ਵਾਰ 4-4 ਸੈੱਟ ਵੀ ਉਹਦੇ ਲਗਾਤਾਰ ਵੀਰੇ ਰੈਡੀ ਕਰਦੀਆਂ ਹਾਂ ਹਾਂਜੀ ਹੁਣ ਕੋਈ ਗੁੱਸੇ ਹੋਣ ਵਾਲੀ ਗੱਲ ਨਹੀਂ ਨਾ ਸੱਸ ਨੇ ਗੁੱਸੇ ਹੋਣਾ ਨਾ ਨੌਣੇ ਗੁੱਸੇ ਹੋਣਾ ਨਾ ਮੇਰੇ ਕੋ ਪੈਸੇ ਪੈਸੇ ਕਮਾ ਕੇ ਜਿੰਨੇ ਵੀਰੇ ਗੁੱਸੇ ਕੀ ਹੋਣਗੇ ਜੀ ਘਰੇ ਬਹਿ ਕੇ ਹਨਾ ਉਹ ਤਾਂ ਨਹੀਂ ਹੈਗਾ ਵੀ ਹੁਣ ਆਪ ਚੱਲ ਗਏ ਤੇ ਸ਼ਾਮ ਨੂੰ ਘਰੇ ਆਏ ਹਾਂਜੀ ਇਹਨਾਂ ਸਰਕਾਰੀ ਨੌਕਰੀ ਤੇ ਇਹਦੇ ਚ ਕਿੰਨਾ ਕੁ ਡਿਫਰੈਂਟ ਲੱਗਦਾ ਨਾ ਮੈਨੂੰ ਤਾਂ ਨਹੀਂ ਵੀਰੇ ਮੈਂ ਤਾਂ ਸਰਕਾਰੀ ਨੌਕਰੀ ਕਰ ਰਹੀ ਹਾਂ ਤੇ ਦੁੱਗਣ ਆਪਣਾ ਖਰਚਾ ਕੱਢ ਰਹੀ ਹਾਂ ਹਾਂ ਕਿੜੇ ਸ਼ੁਰੂਆਤ ਦੇ ਸਮੇਂ ਫ੍ਰੀ ਵੀ ਕੰਮ ਕਰਦੇ ਹਿੰਦੇ ਹਾਂ ਨਹੀਂ ਵੀਰੇ ਸੇਲੀਆਂ ਵਗੈਰਾ ਕਹਿ ਦਿੰਦੀਆਂ ਹਨ ਕਿ ਨਾ ਵੀਰੇ ਮੈਂ ਤੁਹਾਨੂੰ ਫ੍ਰੈਂਡ ਨੇ ਫ੍ਰੀ ਚ ਕਰਵਾਈ ਨਹੀਂ ਹੈਗਾ ਤੇ ਨਾ ਹੀ ਮੈਂ ਕਿਸੇ ਨੂੰ ਪ੍ਰੋਮੋਸ਼ਨ ਨੂੰ ਸੂਟ ਦਿੱਤਾ ਹੈਗਾ ਦੇ ਹਨਾ ਵੀ ਚਲੋ ਨੈਕਸਟ ਟਾਈਮ ਚਲ ਦੇਉਂ ਵੀ ਹਨਾ ਚਲੋ ਜਦੋਂ ਆਪਣਾ ਵੀਰੇ ਸੋਸ਼ਲ ਮੀਡੀਆ ਤੇ ਫ੍ਰੈਂਚਸਟਾਰਕ ਤੋਂ ਬਣ ਜਾਂਦਾ ਪਰ ਹਜੇ ਤੱਕ ਮੈਂ ਕਿਸੇ ਨੂੰ ਵੀ ਆਪਣਾ ਸੂਟ ਪ੍ਰੋਮੋਸ਼ਨ ਲਈ ਨਹੀਂ ਭੇਜਿਆ ਹੈਗਾ ਨਾ ਵੀਰੇ ਨਾ ਵੀਰੇ ਚਲੋ ਕੁੜੀਆਂ ਨੂੰ ਜ਼ਰੂਰ ਦੇਣਾ ਹਨਾ ਇਸ ਕਰਕੇ ਕੁੜੀਆਂ ਨੇ ਤੇ ਪੂਆਂ ਨੂੰ ਵੀ ਦਿੱਤੇ ਨੇ ਪਰ ਹਜੇ ਮੈਂ ਆਪਣੇ ਰਿਸ਼ਤੇਦਾਰਾਂ ਚ ਕਿਸੇ ਨੂੰ ਹਾਂ ਆਪਣੀ ਉਹਦਰ ਪੇ ਕੇ ਦੀ ਸਤਿਦਾਰ ਕਿ ਉਹਨੂੰ ਫ੍ਰੀ ਸੂਟ ਨਹੀਂ ਦਿੰਦਾ ਹੈਗਾ ਚਲੋ ਬਰਕ ਵਗੈਰਾ ਕਰ ਦੇਈਦਾ ਹਨਾ ਵੀਰੇ ਉਹ ਤਾਂ ਚਲੋ ਇੰਨੀ ਤਾਂ ਆਪਣੀ ਰਿਸਪੋਨਸਿਬਿਲਟੀ ਆ ਆਪਾਂ ਨੂੰ ਵੀ ਪੇਰੈਂਟਸ ਨੇ ਪਾ ਲਿਆ ਹੈਗਾ ਹਨਾ ਜੀ ਹਾਂ ਜੀ ਪਲਾਨ ਕਿੱਥੋਂ ਆਇਆ ਇਹ ਸੋਚਿਆ ਕਿਵੇਂ ਵੀ ਇਹ ਮਸ਼ੀਨ ਲਈ ਕਿਹ ਤੋਂ ਐਡਵਾਈਸ ਲਈ ਵੀਰੇ ਅਡਵਾਈਸ ਤਾਂ ਅਸੀਂ ਕਿਸੇ ਤੋਂ ਨਹੀਂ ਲਈਤੀ ਭਾਜੀ ਤੋਂ ਲੈਣ ਗਏ ਸੀ ਉਹਨਾਂ ਨੇ ਸਾਨੂੰ ਸਹੀ ਨਹੀਂ ਦਿੱਤੀ ਤਾਂ ਅਸੀਂ ਆਪਣੇ ਆਪ ਹੀ ਲਾ ਲਈ ਇਹ ਸਾਰਾ ਕੁਝ ਜੋ ਵੀ ਹੋਇਆ ਹਨਾ ਮੇਰੇ ਹਸਬੰਡ ਜੱਗੀ ਸਰਪੰਚ ਦੀ ਬਦੌਲਤ ਹੋਇਆਗਾ ਤੇ ਮੈਂ ਤਾਂ ਨਹੀਂ ਸੇ ਇੰਨਾ ਕਰਨ ਵਾਲੀ ਮੈਂ ਤਾਂ ਕਦੇ ਸੋਚਿਆ ਵੀ ਨਹੀਂ ਸੀ ਵੀਰੇ ਵੀ ਹਨਾ ਇੰਨਾ ਕੰਮ ਹੋ ਜਾਊਗਾ ਕਿਉਂਕਿ ਪਹਿਲਾਂ ਮੈਂ ਸਾਡੇ ਘਰੀ ਕਪੜਾ ਵੇਚਿਆ 7-8 ਕਿ ਮਹੀਨੇ ਵੀ ਚਲੋ ਲੈ ਆਉਂਦੇ ਸੀ ਉਹਨਾਂਕ ਸੇਲਪਿੰਟ ਚ ਹੋ ਜਾਂਦਾ ਸੀ ਵਧੀਆ ਰਿਸਪੌਂਸ ਖੈਰ ਉਹਨਾਂ ਦਾ ਵਧੀਆ ਸੀ ਉਹਨਾਂ ਦੇ ਰਿਲੇਟਿਵ ਵੀ ਲੈ ਜਾਂਦੇ ਸੀ ਤੇ ਵੀਰੇ ਜਦੋਂ ਫਿਰ ਅਸੀਂ ਸੋਸ਼ਲ ਮੀਡੀਆ ਤੇ ਹੋਏ ਤੇ ਫਿਰ ਮੇਰਾ ਕੰਮ ਵਧੀਆ ਚੱਲ ਪਿਆ ਹੁਣ ਪਹਿ ਹਾਂ ਜੀ ਕਿ ਕਿਸੇ ਨੇ ਇੱਥੇ ਵਿਜ਼ਿਟ ਕਰਨਾ ਹੋਵੇ ਕਿਉਂਕਿ ਪਹਿਲਾ ਅਗਲਾ ਕੱਪੜਾ ਵੇਚਦਾ ਦੁਕਾਨਦਾਰ ਉਹ ਨਹੀਂ ਤਾਂ ਸੌਰੀ ਦੁਕਾਨਦਾਰ ਹਾਂ ਜੀ ਦੁਕਾਨਦਾਰ ਤੋਂ ਫੇਰ ਚੀਜ਼ਾਂ ਦਾ ਹਾਂ ਜੀ ਫਿਰ ਫੇਰ ਜਿਹੜੇ ਬੰਦੇ ਨੇ ਖਰੀਦ ਦੇਣਾ ਜਿਹੜੀ ਔਰਤ ਨੇ ਪਾਉਣਾ ਫੇਰ ਉਹਦੇ ਕੋਲੇ ਪਹੁੰਚਦਾ ਤੇ ਹੁਣ ਸਿੱਟਾ ਕੱਪੜਾ ਜੇ ਕਿਸੇ ਨੇ ਲੈਣਾ ਹੋਵੇ ਤਾਂ ਉਹ ਕਿਹੜੀ ਜਗ੍ਹਾ ਤੇ ਵਿਜ਼ਿਟ ਕਰਨਾ ਹੋਵੇ ਬੀਰੇ ਸਾਡਾ ਪਿੰਡ ਲੋਹਾਖੇੜਾ ਸੰਗਰੂਰ ਡਿਸਟ੍ਰਿਕਟ ਦੇ ਵਿੱਚ ਇਧਰੋਂ ਤਨੋਲੇ ਤੋਂ 10 ਕਿਲੋਮੀਟਰ ਅੱਗੇ ਆ ਜਾਂਦਾ ਸਾਡਾ ਪਿੰਡ ਤੇ ਇਧਰ ਲੌਂਗਵਾਲ ਤੋਂ 4 ਕਿਲੋਮੀਟਰ ਹੈ ਸੈਂਟਰ ਜਿਹੇ ਵਿੱਚ ਸਾਡਾ ਪਿੰਡ ਪੈ ਜਾਂਦਾ ਸਨਾਮ ਦੇ ਤੋਂ ਵੀ 15 ਕਿਲੋਮੀਟਰ ਦੂਰ ਆ ਤੇ ਬੀਰੇ ਮੇਰਾ ਨੰਬਰ ਹੈ 9969985500 ਵਟਸਐਪ ਤੇ ਪਰਸਨਲ ਮੇਰਾ ਨੰਬਰ ਹੈ ਇਹਦੇ ਉੱਪਰ ਤੁਸੀਂ ਮੈਸੇਜ ਤੇ ਕਾਲ ਕਰ ਸਕਦੇ ਹੋ ਭੈਣੇ ਇੱਕ ਹੋਰ ਸਵਾਲ ਕਰੂੰਗਾ ਜੇ ਕਿਸੇ ਔਰਤਾਂ ਜੀ ਕਰੇ ਮੈਂ ਪਹਿਲਾਂ ਵੀ ਕਹਿ ਕੇ ਹਦਾਂ ਬਹੁਤ ਦੀਆਂ ਔਰਤਾਂ ਹੁੰਦੀਆਂ ਕੀ ਪੈਨੇ ਸੂਟ ਲੈਣਾ ਤੁਹਾਡੇ ਗਲੇ ਵੀ ਆਉਂਦੀਆਂ ਹੋਣਗੀਆਂ ਪਰ ਉਹ ਸੂਟ ਲੈਣਾ ਜਿਹੜਾ ਪਿੰਡ 'ਚ ਕਿਸੇ ਦੇ ਨਾ ਪਾਇਆ ਹੋਵੇ ਹਾਂਜੀ ਵੀਰੇ ਮੇਰੇ ਫੁੱਲ ਪੈਨੇ ਐ ਵੀ ਕਹਿੰਦੀਆਂ ਨੇ ਸਾਨੂੰ ਸੂਟ ਰੈਡੀ ਕਰਕੇ ਦਿਓ ਬਲਕਿ ਤੁਸੀਂ ਉਹਨਾਂ ਦੀ ਵੀਡੀਓ ਵੀ ਆਪਣੀ ਮਸ਼ੀਨ ਉੱਪਰ ਅਪਲੋਡ ਨਹੀਂ ਕਰਨੀ ਬੁਟੀਕ ਵਾਲੇ ਦਾ ਖਾਸ ਕਰਕੇ ਕਹਿੰਦੇ ਕਿਉਂਕਿ ਉਹੀ ਕਸਟਮਰ ਤੁਹਾਡੇ ਨਾਲ ਜੁੜੇ ਹੋਏ ਨੇ ਤੇ ਉਹੀ ਮੇਰੇ ਨਾਲ ਜੁੜੇ ਹੋਏ ਨੇ ਤੇ ਫਿਰ ਚਲੋ ਕੋਈ ਗੱਲ ਨਹੀਂ ਆਪਾਂ ਨੂੰ ਤਾਂ ਕੋਈ ਪ੍ਰੋਬਲਮ ਨਹੀਂ ਆਪਾਂ ਨੂੰ ਤਿਆਰ ਕਰਕੇ ਦੇ ਦਿੰਦੇ ਆ ਤੇ ਵੀਡੀਓ ਆਪਾਂ ਨਹੀਂ ਪਾਈ ਦੀ ਵੀ ਚਲੋ ਤੁਸੀਂ ਡਿਫਰੈਂਟ ਪਾਓ ਕੋਈ ਚੱਕਰ ਨਹੀਂ ਹਾਂਜੀ ਜੀ ਅੱਜ ਪੜ੍ਹੇ ਬਹੁਤ-ਬਹੁਤ ਸ਼ੁਕਰੀਆ ਕਰਵਾਉਂਦਾ ਹਾਂ। ਥੈਂਕ ਯੂ ਵੀਰੇ। ਬਹੁਤ-ਬਹੁਤ ਧੰਨਵਾਦ ਤੁਹਾਡਾ। ਦੋਸਤੋ ਇਹ ਜਾਣਦਾ ਤੁਹਾਨੂੰ ਕਿਵੇਂ ਦੀ ਲੱਗੀ ਕਮੈਂਟ ਸੈਕਸ਼ਨ ਦੇ ਵਿੱਚ ਜੁਰੜਿਓ। ਇਦਾਂ ਦੇ ਮਿਹਨਤੀ ਲੋਕਾਂ ਵਾਸਤੇ ਇਹ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਜੀ। ਮਿਹਨਤ ਕਰਦੇ ਨੂੰ ਜੁਰੜਿਓ ਸਪੋਰਟ ਦੇਣੀ ਵੀ ਨਾਲ ਸਬਸਕ੍ਰਾਈਬ ਕਰੋ।